ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ। ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ, ਉਹ ਉਹ- ਉਹ ਵੀ ਸਾਹਮਣੇ ਆਈ ਹੈ। ਉਹ ਸਾਰਾ ਅ, ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਅ, ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ, ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਤੇ ਕ੍ਰਿਮੀਨਲ ਐਲੀਮੈਂਟਸ, ਗੈਂਗਸਟਰਸ ਦੇ ਖਿਲਾਫ ਅ, ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰੇਟ police AMRITSAR ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ। ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ, ਉਹ ਉਹ- ਉਹ ਵੀ ਸਾਹਮਣੇ ਆਈ ਹੈ। ਇਹਦੇ ਦੋ ਮੁਲਜ਼ਮ ਅਸੀਂ ਫੜੇ ਆ। ਇੱਕ ਅਹ, ਜਿਹੜਾ ਹੈਗਾ, ਇਹਦਾ ਨਾਮ ਹੈਗਾ ਯਾਰ ਇੱਕ ਵਾਹ, ਬਿਲਕੁਲ ਹੀ ਨਹੀਂ ਦਿਖਦਾ ਥੋੜਾ।
ਲਾਈਟ।
ਹਾਂਜੀ।
ਲਾਈਟ।
ਵੰਸ਼ ਏਲੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚੌਰਸੀਆ। ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ, ਉਹ ਹੈਗੀ ਸਾਢੇ ਤਿੰਨ ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ ਡੇਢ ਕਿਲੋ। ਇਹ ਇੱਕ ਡਰੱਗ ਹੈ ਜਿਹੜੀ ਬੈਨਡ ਹੈ। ਪੰਜ ਸੌ ਗ੍ਰਾਮ ਦੇ ਉੱਤੇ ਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ 'ਚ, ਜਿਵੇਂ ਦਿੱਲੀ, ਬੰਬੇ ਵਗੈਰਾ, ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ। ਇੱਕ ਗਲੌਕ ਪਿਸਟਲ ਹੈ ਨੌਂ ਐਮ ਐਮ ਦਾ, ਬੜਾ ਸੋਫਿਸਟੀਕੇਟਡ, ਔਰ ਇੱਕ ਬੱਤੀ ਬੋਰ ਦਾ। ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁੱਛਗਿੱਛ ਤੋਂ, ਇਹੀ ਹੈ ਕਿ ਟਰਾਂਸ ਬਾਰਡਰ ਕਾਰਟਲ ਹੈਗਾ ਇਹ। ਇਹ ਤਕਰੀਬਨ ਤਿੰਨ ਕੁ ਮਹੀਨੇ ਤੋਂ ਐਕਟਿਵ ਹੋਏ ਹੈ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦਾ ਅਸੀਂ ਨਾਮ ਅਜੇ ਨਹੀਂ ਲੈ ਰਹੇ, ਉਹਨੂੰ ਵੀ ਅਹ, ਗ੍ਰਿਫਤਾਰ ਕਰਨਾ ਬਾਕੀ ਹੈ। ਉਹ ਸਾਰਾ ਅ, ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਅ, ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ, ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕੋਲਾਈਨ ਦੀ ਜਾਂ ਆਪਣੇ ਹੀਰੋਇਨ ਦੀ, ਉਹਦੇ ਬਾਰੇ ਵੀ ਜਿਹੜੇ ਅਜੇ ਅ, ਅਸੀਂ ਬੈਕਵਰਡ ਲਿੰਕੇਜਸ ਪੂਰੇ ਐਸਟੈਬਲਿਸ਼ ਨਹੀਂ ਹੋਏ, ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ, ਅਹ, ਜਿਹ 'ਚ ਹਰਪ੍ਰੀਤ ਮੰਡੇਰ ਜੀ, ਸਾਡੇ ਸਤਬੀਰ ਜੀ, ਨਵਜੋਤ, ਅਹ, ਸਾਡੇ ਏਡੀਸੀਪੀ ਕੁਲਦੀਪ ਜੀ, ਏਸੀਪੀ ਇਨਵੈਸਟੀਗੇਸ਼ਨ ਬਿੰਦਰਜੀਤ ਸਿੰਘ, ਸੀਆਈਏ ਥ੍ਰੀ ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਇਹ ਜਿਹੜੀ ਸਾਡੀ ਵਾਰ ਅਗੇਂਸਟ ਡਰੱਗ ਹੈ, ਉਹਦੇ ਚ ਅੱਛੀ ਕਾਮਯਾਬੀ ਸਾਨੂੰ ਮਿਲੀ।
ਸਰ, ਜਿਹੜੇ ਬੜੇ ਸੋਫਿਸਟੀਕੇਟਡ ਵੈਪਨਸ ਆ ਰਹੇ ਆ, ਕਿਉਂਕਿ ਤੁਸੀਂ ਕਾਫੀ ਦੇਰ ਤੇ ਹੁਣ ਚੇਨ ਤੁਹਾਡੀ ਇੱਕ ਤਰ੍ਹਾਂ ਦੀ ਬਣ ਗਈ ਹੈ, ਤੁਸੀਂ ਬੜੀ ਦੇਰ ਤੇ ਰਿਕਵਰ ਕਰ ਰਹੇ ਹੋ, ਇਹ ਸਪਲਾਈ ਨਹੀਂ ਰੁਕ ਪਾ ਰਹੀ ਜਾਂ ਕਿਤੇ ਡੰਪ ਕੀਤੇ ਹੋਏ ਜਾਂ ਆਲਰੇਡੀ ਹਿਡਨ ਨੇ ਕਿਤੇ ਤੁਸੀਂ
ਨਹੀਂ, ਸਪਲਾਈ ਦੀ ਗੱਲ ਇਦਾਂ ਜੀ, ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ, ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜ਼ਿਆਦਾ ਹੋ ਰਿਹਾ, ਤਾਂ ਹੀ ਜਿਹੜੀ ਕੁਆਂਟੀਟੀ ਵੀ ਹੈ ਜੋ ਇਨਵੈਸਟੀਗੇਸ਼ਨ ਚ ਆਇਆ ਕਿ ਜਿਵੇਂ ਕਿਲੋ, ਡੇਢ ਕਿਲੋ ਇਹ ਛੋਟੀ ਡਰੋਨ ਨਾਲ ਔਰ ਇੱਕ ਅੱਧਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ, ਉਹ ਨਾਲ ਭੇਜ ਦਿੰਦੇ, ਸੋ that ਉਹ ਬਹੁਤਾ ਵੱਡਾ weight ਚੁੱਕ ਨਹੀਂ ਸਕਦੀ ਡਰੋਨ।